ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜ਼ਿਲ੍ਹਾ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਟਿੱਬਾ ਨੇੜੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਉਸਾਰੇ ਜਾ ਰਹੇ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਲਈ ਐਕਵਾਇਰ ਕੀਤੀ ਜ਼ਮੀਨ ਵਿੱਚ ਰਾਤ ਵੇਲੇ ਕਥਿਤ ਰੇਤ ਮਾਫੀਆ ਵੱਲੋਂ ਪੋਕਲੈਂਡ ਮਸ਼ੀਨ ਲਗਾ ਕੇ ਰੇਤੇ ਦੀ ਕੀਤੀ ਜਾ ਰਹੀ ਸੀ ਮਾਈਨਿੰਗ ਇਲਾਕਾ ਨਿਵਾਸੀਆਂ ਲਈ ਪਰੇਸ਼ਾਨੀ ਦਾ ਸਬਬ ਬਣੀ ਹੋਈ ਹੈ। ਇਲਾਕੇ ਦੇ ਲੋਕਾਂ ਨੇ ਦੱਸਿਆ ਹੈ ਕਿ ਦੇਰ ਰਾਤ ਗਿਆਰਾਂ ਵਜੇ ਦੇ ਕਰੀਬ ਰੇਤੇ ਦੀ ਮਾਈਨਿੰਗ ਸ਼ੁਰੂ ਹੁੰਦੀ ਹੈ, ਜੋ ਸਵੇਰੇ ਤਿੰਨ ਵਜੇ ਤੱਕ ਚੱਲਦੀ ਹੈ। ਮਾਈਨਿੰਗ ਹੋਣ ਨਾਲ ਨੇੜਲੇ ਖੇਤਾਂ ਦੇ ਕਿਸਾਨਾਂ ਵਿੱਚ ਵੀ ਭਾਰੀ ਚਿੰਤਾ ਪਾਈ ਜਾ ਰਹੀ ਹੈ।
ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਪ੍ਰਭਦਿਆਲ ਸਿੰਘ, ਪ੍ਰਧਾਨ ਰੋਡ ਕਿਸਾਨ ਸੰਘਰਸ਼ ਕਮੇਟੀ ਕਪੂਰਥਲਾ। ਕਾਫੀ ਦਿਨ ਤੋਂ ਜਿਹੜੇ ਲੋਕ ਆ ਮੇਰੇ ਤੱਕ ਇਹ ਸ਼ਿਕਾਇਤ ਕਰ ਰਹੇ ਸੀ ਕਿ ਪ੍ਰਧਾਨ ਜੀ, ਇਹ ਸਾਡੀ ਜਿਹੜੀ ਆ ਨੈਸ਼ਨਲ ਹਾਈਵੇ ਜਿਹੜੀ ਬਣਦੀ ਹੈ, ਇਹਦੀ ਸ- ਜਿਹੜੀ ਲੋਕੇਸ਼ਨ ਦੇ ਵਿੱਚੋਂ ਜਿਹੜਾ ਮਾਈਨਿੰਗ ਮਾਫੀਆ ਉਹ ਰੇਤੋਂ ਕੱਢ ਕੱਢ ਕੇ ਰਾਤ ਨੂੰ ਗਿਆਰਾਂ ਵਜੇ ਟਿੱਪਰ ਆਉਂਦੇ ਆ, ਸਵੇਰੇ ਤਿੰਨ ਵਜੇ ਤੱਕ ਉਹ- ਉਹ ਆਪਣੀ ਰੇਤ ਕੱਢ ਕੱਢ ਕੇ ਲੈ ਕੇ ਜਾ ਰਹੇ ਆ। ਜਦੋਂ ਮੈਨੂੰ ਇਹ ਪਤਾ ਲੱਗਾ ਤਾਂ ਮੈਂ ਤੁਰੰਤ ਆ ਕੇ ਇਹਨੂੰ ਮੌਕਾ ਦੇਖਿਆ। ਮੌਕਾ ਦੇਖਣ ਤੋਂ ਬਾਅਦ ਮੈਂ ਉਸੇ ਵਕਤ ਐਸਡੀਐਮ ਸਾਹਿਬ ਦੇ ਧਿਆਨ 'ਚ ਗੱਲ ਲਿਆਂਦੀ। ਐਸਡੀਐਮ ਸਾਹਿਬ ਦੇ ਧਿਆਨ 'ਚ ਲਿਆਉਣ ਤੋਂ ਬਾਅਦ ਮੈਂ ਡਿਪਟੀ ਸਾਹਿਬ ਦੇ ਧਿਆਨ 'ਚ ਲਿਆਂਦੀ। ਡਿਪਟੀ ਸਾਹਿਬ ਦੇ ਧਿਆਨ 'ਚ ਲਿਆਉਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਐਸਐਚਓ ਸਾਹਿਬ ਦੇ ਧਿਆਨ 'ਚ ਲਿਆਂਦੀ। ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਕਿ ਇਹ ਅੱਜ ਹੋ ਗਿਆ, ਇਸ ਤੋਂ ਅੱਗੇ ਨਹੀਂ ਹੋਊਗਾ।
ਨੁਕਸਾਨ ਕੀ ਹੋ ਰਿਹਾ ਹੈ?
ਨੁਕਸਾਨ ਸਾਡਾ ਇਹ ਹੋ ਰਿਹਾ ਜੀ ਕਿ ਜਿਹੜੀਆਂ ਸਾਡੀਆਂ ਅੰਡਰਗਰਾਉਂਡ ਪਾਈਪਲਾਈਨਾਂ, ਸਰਕਾਰ ਵੱਲੋਂ ਜਿਹੜੀਆਂ ਸਾਡੀਆਂ ਜ਼ਮੀਨਾਂ ਦੋ ਫੜ ਹੋ ਗਈਆਂ, ਉਹਨਾਂ ਨੂੰ ਪਾਣੀ ਲਿਜਾਣ ਵਾਸਤੇ ਅੰਡਰਗਰਾਉਂਡ ਪਾਈਪਲਾਈਨਾਂ ਪਈਆਂ ਹੋਈਆਂ, ਜਿਹਦੀ ਕਿ ਇੱਕ ਕਾਸਟ, ਇੱਕ ਪਾਈਪਲਾਈਨ ਦੀ ਕਾਸਟ ਜਿਹੜੀ ਆ ਇੱਕ ਲੱਖ ਸਤਾਰਾਂ ਹਜ਼ਾਰ ਰੁਪਇਆ। ਔਰ ਹੁਣ ਦੇਖੋ ਕਿੱਡੀਆਂ ਕਿੱਡੀਆਂ ਮਿੱਟੀ ਦੀਆਂ ਉ- ਉੱਚੀ ਮਿੱਟੀ ਪੈ ਗਈ। ਅਗਰ ਇੱਕ ਪਾਈਪਲਾਈਨ ਸਾਨੂੰ ਦੁਬਾਰਾ ਵਿਛਾਉਣੀ ਪੈ ਗਈ ਤੇ ਇਹ ਸਾਡੀ ਕੋਈ ਪੰਜ ਲੱਖ ਦੇ ਵਿੱਚ ਵੀ ਨਹੀਂ ਵਿਛਾ ਹੋਣੀ। ਇਹ ਲਗਾਤਾਰ ਪਾਈਪਲਾਈਨਾਂ ਟੁੱਟ ਰਹੀਆਂ, ਉਹਨਾਂ ਦਾ ਕਰਕੇ ਜਿਹੜਾ ਕਿਸਾਨਾਂ ਦੇ ਵਿੱਚ ਬਹੁਤ ਵੱਡਾ ਰੋਹ ਆ। ਇੱਕ ਜਿਹੜਾ ਸਾਈਡਾਂ ਤੇ ਅਸੀਂ ਐਨਐਚ ਕੋਲੋਂ ਰਸਤਾ ਲੈਣਾ, ਉਹ ਰਸਤੇ ਦੇ ਵਿੱਚ ਇਹਨਾਂ ਟੋਏ ਪਾਤੇ ਆ। ਅਸੀਂ ਕਿੱਥੋਂ ਮਿੱਟੀ ਲਿਆਣ ਕੇ ਰ- ਜਿਹੜੇ ਰਸਤੇ ਨੂੰ ਅਸੀਂ ਦੁਬਾਰਾ ਬਣਾਵਾਂਗੇ? ਉਹ ਸਾਡੇ ਵਾਸਤੇ ਬੜਾ ਮੁਸ਼ਕਲ ਆ। ਅੱਗੇ ਝੋਨੇ ਦੀ ਜਿਹੜੀ ਆ ਕਟਾਈ ਦਾ ਸੀਜ਼ਨ ਸ਼ੁਰੂ ਹੋ ਗਿਆ ਔਰ ਸਾਡੀਆਂ ਟਰਾਲੀਆਂ ਵੀ ਲੰਘਣੀਆਂ ਔ- ਔਰ ਟਰੈਕਟਰ ਵੀ ਲੰਘਣੇ ਆ। ਦੱਸੋ, ਇਹ ਜਿਹੜੇ ਡੂੰਘੇ ਟੋਏ ਆ, ਇਹਨਾਂ ਦੇ ਵਿੱਚੋਂ ਦੀ ਅਸੀਂ ਕਿੱਥੋਂ ਲੰਘਾ ਕੇ ਲੈ ਜਾਵਾਂਗੇ? ਸਾਡੇ ਲਈ ਬਹੁਤ ਵੱਡੀ ਮੁਸ਼ਕਲ ਆ ਰਹੀ ਆ। ਪਲੀਜ਼ ਪ੍ਰਸ਼ਾਸਨ ਨੂੰ ਮੇਰੀ ਵੱਲੋਂ ਬੜੀ ਹੰਬਲ ਰਿਕੁਐਸਟ ਆ ਕਿ ਇਹਦਾ ਕੋਈ ਜ- ਜਿਹੜਾ ਤੁਰੰਤ ਹੱਲ ਕੀਤਾ ਜਾਵੇ ਔਰ ਮਾਈਨਿੰਗ ਮਾਫੀਆ ਜਿਹੜਾ ਇਹਨੂੰ ਰੋਕਿਆ ਜਾਵੇ।
ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇੰਦਰਜੀਤ ਸਿੰਘ, ਵਾਸੀ ਪਿੰਡ ਟਿੱਬਾ ਦਾ ਰਹਿਣ ਵਾਲਾ, ਲੋਕਲ ਹੀ ਇੱਥੋਂ। ਇਹ ਦਿੱਲੀ ਕਟੜਾ ਜਿਹੜਾ ਹਾਈਵੇ ਬਣ ਰਿਹਾ ਹੈਗਾ, ਉਹਦੇ ਵਿੱਚ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਸੀ ਜੀ, ਤੇ ਇਹ ਕਾਫੀ ਡੂੰਘੇ ਡੂੰਘੇ ਟੋਏ। ਦੇਖੋ ਤੁਸੀਂ, ਮਾਫੀਆ ਹੈ, ਰਾਤ ਨੂੰ ਗਿਆਰਾਂ ਵਜੇ ਆਉਂਦਾ ਵਾ ਤਾਂ ਤੜਕੇ ਤਿੰਨ ਵਜੇ ਚੱਲ ਜਾਂਦਾ। ਪਰਸੋਂ ਮੇਰੀ ਐਸਐਸਪੀ ਸਾਹਿਬ ਨਾਲ ਫੋਨ ਤੇ ਗੱਲ ਹੋਈ। ਮੈਂ ਕਿਹਾ ਜੀ ਇਦਾਂ ਮਾਈਨਿੰਗ ਹੋ ਰਹੀ ਹੈ, ਤੇ ਉਹਨਾਂ ਨੇ ਮੈਨੂੰ ਅੱਗੇ ਜਵਾਬ ਦਿੱਤਾ ਜੀ ਅਸੀਂ ਮਾਈਨਿੰਗ ਅਫਸਰ ਇੱਥੇ ਭੇਜ- ਭੇਜਾਂਗੇ, ਲੇਕਿਨ ਕੋਈ ਨਹੀਂ ਆਇਆ ਹੈਗਾ। ਤੇ ਜਿਹੜਾ ਐਸਐਚਓ ਤਲਵੰਡੀ ਚੌਧਰੀਆਂ ਹੈਗਾ, ਉਹਦੇ ਵੀ ਨੋਟਿਸ 'ਚ ਇਹ ਗੱਲ ਆਈ ਸੀ ਦੀ, ਮੈਂ ਵੀ ਉਹਨੂੰ ਫੋਨ ਕੀਤਾ ਸੀ। ਮੈਂ ਕਿਹਾ ਜੀ ਇੱਦਾਂ ਮਾਈਨਿੰਗ ਹੋ ਰਹੀ ਹੈ, ਤੁਹਾਡੇ ਨੋਟਿਸ ਵਿੱਚ ਆ। ਤਾਂ ਉਹਨਾਂ ਨੇ ਇਹ ਕਿਹਾ ਕਿ ਮੈਨੂੰ ਹਾਈਵੇ ਵਾਲਿਆਂ ਨੇ ਲੈਟਰ ਦਿੱਤੀ ਹੋਈ ਆ ਵੀ ਸਾਡੇ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਆ ਤੇ ਮੈਂ ਇਹਦੇ ਬਾਰੇ ਪਤਾ ਕਰਦਾ ਕੀ ਹੋ ਰਿਹਾ। ਲੇਕਿਨ ਪਰਸੋਂ ਜਿਸ ਦਿਨ ਮਸ਼ੀਨ ਮੌਕੇ ਤੇ ਮੌਜੂਦ ਸੀ ਇੱਥੇ, ਸਾਡਾ ਕਿਸਾਨ ਇੱਕ ਆਇਆ, ਉਹ ਸਾਡੇ ਵਿੱਚ ਨਹੀਂ ਇਸ ਵਕਤ, ਕੰਮ ਪੈ ਗਿਆ ਉਹਨਾਂ ਨੂੰ। ਉਹ ਮੌਕੇ ਤੇ ਜਦੋਂ ਇੱਥੇ ਸਵੇਰੇ ਆਇਆ ਤੇ ਜੇਸੀਬੀ, ਇਹ ਜਿਹੜੀ ਕ੍ਰੇਨ ਆ, ਇੱਥੇ ਖੜੀ ਸੀ ਦੀ ਜੇ ਲੋਕੇਸ਼ਨ 'ਚ ਆਪਾਂ ਖੜੇ ਆਹ ਜਗ੍ਹਾ ਹੈਗੀ ਹੈ। ਉਹਨਾਂ ਨੇ ਜਦੋਂ ਆਵਾਜ਼ ਮਾਰੀ ਡਰਾਈਵਰ ਨੂੰ ਤਾਂ ਇਹ ਡਰਾਈਵਰ ਭਜਾ ਕੇ ਉੱਥੇ ਲੈ ਗਿਆ, ਉੱਥੇ ਜਾ ਕੇ ਇਹ ਮਸ਼ੀਨ ਖਰਾਬ ਹੋ ਗਈ ਆ। ਤੇ ਹੁਣ ਥਾਣੇ ਵਾਲਿਆਂ ਨੇ ਨਾ ਤੇ ਇਹਨੂੰ ਉੱਥੇ ਥਾਣੇ ਲਗਾਏ ਆ, ਜਦ ਕਿ ਕਿਸਾਨ ਅਗਰ ਇੱਕ ਟਰਾਲੀ ਵੀ ਕਿਤੇੋਂ ਰੇਤਾ ਦੀ ਲਿਆਵੇ ਤਾਂ ਇਹ ਸੜਕ ਦੇ ਵਿੱਚੋਂ ਫੜ ਕੇ ਥਾਣੇ ਲੈ ਜਾਂਦੇ ਆ। ਇਹ ਜਿਹੜਾ ਕੋਈ ਸਿਆਸੀ ਸਹਿ ਆ ਜਾਂ ਕਿਸੇ ਤਰ੍ਹਾਂ ਮਿਲੀ ਭੁਗਤ ਆ, ਕਿਸ ਤਰ੍ਹਾਂ ਇਹਨੂੰ ਜੇਸੀਬੀ, ਇਸ ਮਸ਼ੀਨ ਨੂੰ ਉਹ ਥਾਣੇ ਲਿਜਾਣ ਦੀ ਮੁਨਾਸਬ ਨਹੀਂ ਸਮਝੇ।
ਨੁਕਸਾਨ ਕੀ ਹੋਇਆ?
ਨੁਕਸਾਨ ਸਾਡਾ ਇਹ ਹੋ ਰਿਹਾ ਜੀ, ਇੱਕ ਤਾਂ ਸਾਡੇ ਰਸਤੇ ਖਰਾਬ ਹੋ ਰਹੇ ਆ, ਦੂਸਰੇ ਸਾਡੀਆਂ ਅੰਡਰਗਰਾਉਂਡ ਪਾਈਪਲਾਈਨਾਂ, ਆਹ ਜਿਹੜਾ ਪਾਣੀ ਆਇਆ ਹੋਇਆ ਇਹ ਅੰਡਰਗਰਾਉਂਡ ਪਾਈਪਲਾਈਨ ਟੁੱਟਣ ਦੇ ਨਾਲ ਹੀ ਇੱਥੇ ਆਇਆ।
ਹੜ੍ਹਾਂ ਵਿਚਾਲੇ ਭਾਵੇਂ ਹੁਣ ਬਹੁਤ ਸਾਰੀਆਂ ਰਾਹਤ ਭਰੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਨੇ, ਪਰ ਜਲੰਧਰ ਦੇ ਪਿੰਡ ਤੋਂ ਮੁੜ ਦਰਿਆ ਤੋਂ ਸਤਲੁਜ ਦਾ ਖਤਰਾ ਮੰਡਰਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਮੰਡਾਲਾ ਛੰਨਾ ਜਲੰਧਰ ਵਿਖੇ ਸਤਲੁਜ ਦਰਿਆ ਦੇ ਕੰਢੇ ਧੂਸੀ ਬੰਨ ਨੂੰ ਬਚਾਉਣ ਲਈ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ, ਡਰੇਨੇਜ ਵਿਭਾਗ, ਫੌਜ ਤੇ ਆਮ ਲੋਕ ਡਟੇ ਖੜੇ ਹਨ, ਪਰੰਤੂ ਦਰਿਆ ਦਾ ਵਹਿਣ ਬਦਲਣ ਕਾਰਨ ਸਤਲੁਜ ਬੰਨ ਦੇ ਬਿਲਕੁਲ ਨੇੜੇ ਵਹਿਣ ਲੱਗਾ। ਹਾਲਾਂਕਿ ਬਚਾਅ ਕਾਰਜ ਜੰਗੀ ਪੱਧਰ ਤੇ ਚੱਲ ਰਿਹਾ, ਪਰੰਤੂ ਇਸ ਇਲਾਕੇ ਦੀਆਂ ਚਿੰਤਾਵਾਂ ਵੱਧ ਚੁੱਕੀਆਂ ਹਨ।
ਪੰਜ ਸੌ ਮੀਟਰ ਇਧਰਲੇ ਬੰਨੇ ਪਹਾੜ ਵਾਲੇ ਪਾਸੇ ਆ। ਪਰ ਇੱਥੇ ਇਹ ਆ ਕਿ ਅੱਗੇ ਜਦੋਂ ਹੜ੍ਹਾਂ ਦਾ ਪਾਣੀ ਵਾਪਸ ਚਲੇ ਜਾਂਦਾ ਸੀ ਤੇ ਪਾਣੀ ਆਪਣੇ ਘਰ ਵਿੱਚ ਚਲ ਜਾਂਦਾ ਸੀ, ਉਹ ਜਿਹੜਾ ਇਹਦਾ ਵੇ ਸੀ। ਹੁਣ ਇਹਨੇ ਇਹ ਰਸਤਾ ਬਦਲ ਦਿੱਤਾ। ਹੁਣ ਸਾਰੇ ਦਾ ਸਾਰਾ ਪਾਣੀ ਜਿਹੜਾ ਹੈਗਾ ਵਾਪਸ ਇਹ ਬੰਨ ਦੇ ਨਾਲ ਲੱਗ ਕੇ ਅੱਗੇ ਇਹ ਦੋ ਰਸਤਿਆਂ ਰਾਹੀਂ ਜਾ ਰਿਹਾ, ਇੱਕ ਵੇਈਆਂ ਵੱਲ ਨੂੰ, ਇੱਕ ਜਿਹੜਾ ਦਰਿਆ ਨੂੰ। ਇਹ ਕਾਫੀ ਜਿਹੜਾ ਹੈਗਾ ਇਹ ਜਿਹੜਾ ਬੰਨ ਨੂੰ ਹਿੱਟ ਕਰ ਰਿਹਾ ਤੇ ਲਗਾਤਾਰ ਇਹ ਸਾਰੇ ਟੀਮਾਂ ਐਸਡੀਆਰ ਐਫ ਦੀਆਂ, ਫਿਰ ਐਨਡੀਆਰਐਫ ਦੀਆਂ, ਫਿਰ ਇੱਥੇ ਲੋਕਲ ਸੇਵਾਦਾਰ ਇਲਾਕਾ ਨਿਵਾਸੀ ਲੱਗੇ ਹੋਏ ਆ ਤੇ ਇੱਕ ਜਦੋ ਜਹਿਦ ਚੱਲ ਰਹੀ ਹੈ ਤੇ ਹਜੇ ਤੱਕ ਜਿਹੜਾ ਹੈ ਸਥਿਤੀ ਕਾਬੂ ਦੇ ਵਿੱਚ ਆ, ਬੰਨ ਜਿਹੜਾ ਹੈਗਾ ਬਚਿਆ ਹੋਇਆ ਤੇ ਕੋਸ਼ਿਸ਼ ਹੈ ਕਿ ਇਹ ਬੰਨ ਬਚਿਆ ਰਵੇ ਤਾਂ ਕਿ ਜਿਹੜਾ ਇਹਦਾ ਦੂਸਰਾ ਪਾਸਾ ਜੇ ਬੰਨ ਨੂੰ ਕੋਈ ਖਤਰਾ ਹੁੰਦਾ ਤਾਂ ਬਹੁਤ ਨੀਵਾਂ, ਤੇ ਕੋਸ਼ਿਸ਼ ਆ ਕਿ ਦਿਨ ਰਾਤ ਲਾ ਕੇ ਇਹਨੂੰ ਇੱਥੇ ਰੋਕਿਆ ਜਾਵੇ। ਉਹਦੇ ਵਾਸਤੇ ਜਦੋਜਹਿਦ ਜਿਹੜੀ ਉਹ ਚੱਲ ਰਹੀ ਹੈ।
ਸੁਲਤਾਨਪੁਰ ਲੋਧੀ ਗੋਇੰਦਵਾਲ ਮਾਰਗ ਤੇ ਪਿੰਡ ਮੰਗੂਪੁਰ ਦੇ ਨਜ਼ਦੀਕ ਇੱਕ ਭਿਆਨਕ ਸੜਕੀ ਹਾਦਸਾ ਵਾਪਰ ਗਿਆ, ਜਿੱਥੇ ਇੱਕ ਕਾਰ ਤੇ ਮੋਟਰਸਾਈਕਲ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ। ਇਸ ਹਾਦਸੇ ਦੌਰਾਨ ਮੋਟਰਸਾਈਕਲ ਸਵਾਰ ਪਤੀ ਪਤਨੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਇਲਾਜ ਲਈ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਲਿਆਂਦਾ, ਜਿੱਥੇ ਡਾਕਟਰਾਂ ਵੱਲੋਂ ਜ਼ਖਮੀ ਪਤੀ ਪਤਨੀ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਪਤੀ ਪਤਨੀ ਦਵਾਈ ਲੈਣ ਦੇ ਲਈ ਗੋਇੰਦਵਾਲ ਜਾ ਰਹੇ ਸਨ।
ਹਾਦਸਾ ਵਾਪਰਿਆ ਹੈ, ਕੀ ਇਹ ਪੂਰਾ ਮਾਮਲਾ ਹੈ?
ਇਹਦੇ ਵਿੱਚ ਅ, ਕਾਫੀ ਜਿਹੜਾ ਮੰਦਭਾਗੀ ਜਿਹੜੀ ਘਟਨਾ ਇਹ ਵਾਪਰੀ ਆ। ਇੱਕ ਬਾਈਕ ਤੇ ਸਵਾਰ ਸੀਗੇ, ਬਜ਼ੁਰਗ ਸੀਗੇ, ਆਪਣੀ ਦਵਾਈ ਲੈਣ ਲਈ ਜਾ ਰਹੇ ਸੀਗੇ। ਇਹ ਬਲਜੀਤ ਕੌਰ ਪਿੱਛੇ ਬੈਠੇ ਸੀ ਤੇ ਔਰ ਇਹਦੇ ਹਸਬੈਂਡ ਸੀਗੇ ਅ, ਫਕੀਰ ਸਿੰਘ ਜੀ। ਇਹ ਕਾਫੀ ਓਲਡ ਏਜ ਸੀਗੇ ਬੰਦੇ ਔਰ ਇਹ ਬਾਈਕ ਤੇ ਸੀਗੇ, ਮੋਟਰਸਾਈਕਲ ਤੇ। ਇਹ ਸ਼ਾਇਦ ਤੇਲ ਪਵਾ ਕੇ ਉੱਥੋਂ ਨਿਕਲ ਰਹੇ ਸੀਗੇ, ਗੋਇੰਦਵਾਲ ਜਾਣਾ ਸੀ ਇਹਨਾਂ ਨੇ ਆਪਣੀ ਮੈਡੀਸਨ ਲੈਣ ਵਾਸਤੇ, ਤੇ ਪਿੱਛੋਂ ਇੱਕ ਬਰੀਜਾ ਗੱਡੀ ਆਈ ਹੈ ਜਿਹੜੀ ਨੰਬਰ ਪੀ ਬੀ ਛਿਹੱਤਰ ਏ ਜ਼ੀਰੋ ਜ਼ੀਰੋ ਦੋ ਅੱਠ, ਇਹ ਇਹਨਾਂ ਨੂੰ ਹਿੱਟ ਕੀਤੇ ਇਹਨਾਂ ਨੇ ਇੱਕਦਮ ਤੇ ਇੱਥੇ ਮੌਕੇ ਤੇ ਇਹਨਾਂ ਦੀ ਜਿਹੜੀ ਮੌਤ ਹੋ ਗਈ ਆ ਤੇ ਬੰਦਾ ਅਸੀਂ ਪਕੜ ਲਿਆ ਹੈਗਾ ਆ ਤੇ ਇਹਦੀ ਜਿਹੜੀ ਕਾਰਵਾਈ ਹੈ ਵੀ ਉਹ ਕਰ ਦਿੰਦੇ ਨੇ ਬਿਆਨ ਲੈ ਕੇ।
ਮੈਂ doctor Harpreet Singh, civil hospital Sultanpur Lodhi. ਥੋੜ੍ਹੀ ਦੇਰ ਪਹਿਲਾਂ ਸਾਡੇ ਕੋਲ ਦੋ ਐਕਸੀਡੈਂਟ ਕੇਸ ਆਏ ਆ ਜਿਹੜੇ ਬਰੋਡ ਡੈਡ ਆਏ ਆ। ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਬਲਵੀਰ ਕੌਰ ਹੈ ਤੇ ਦੂਸਰਾ ਫਕੀਰ ਸਿੰਘ ਹੈ। ਇਹਨਾਂ ਦਾ ਐਕਸੀਡੈਂਟ ਮੰਗੂਪੁਰ ਦੇ ਨੇੜੇ ਹੋਇਆ। ਫਿਲਹਾਲ ਜਿਹੜੀ ਡੈੱਡ ਬੋਡੀ ਆ ਮੋਰਚਰੀ ਦੇ ਵਿੱਚ ਰੱਖ ਦਿੱਤੀ ਹੈ ਤੇ ਇਹ ਮੁਲਾਜ਼ਮ ਆਪ ਆਏ ਸੀ ਅਗਲੇਰੀ ਕਾਰਵਾਈ ਵਾਸਤੇ, ਜੋ ਵੀ ਆ ਹੁਣ ਉਹ ਐਪਲੀਕੇਸ਼ਨ ਦੇਣਗੇ।
ਦੇਰ ਰਾਤ ਸੰਤ ਨਰਾਇਣ ਬਾਜ਼ਾਰ ਸ਼ਹੀਦ ਭਗਤ ਸਿੰਘ ਚੌਂਕ ਨੇੜੇ ਬ੍ਰਾਹਮਣ ਸਭਾ ਦੇ ਸੂਬਾ ਪ੍ਰਧਾਨ ਤੇ ਆਲ ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਪੰਜਾਬ ਉਪ ਪ੍ਰਧਾਨ ਲਾਲੀ ਭਾਸਕਰ ਤੇ ਕੁਝ ਨੌਜਵਾਨਾਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਵਿੱਚ ਲਾਲੀ ਭਾਸਕਰ ਦੇ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਕਰ ਤੁਹਾਡੇ ਪਿਆਰ ਕਰਨ ਵਾਲੇ ਇੱਥੇ ਇਕੱਠੇ ਆ।
ਲੋਕਤੰਤਰ ਦਾ ਚੌ- ਲੋਕਤੰਤਰ ਦਾ ਚੌਥਾ ਸਤੰਭ ਆ। ਮੈਂ ਅਜੇ ਸ਼ਹਿਰ ਦਾ ਮਾਹੌਲ ਨਹੀਂ ਵਿਗਾੜਨਾ ਚਾਹੁੰਦਾ, ਨਹੀਂ ਤਾਂ ਇੱਥੇ ਹਜ਼ਾਰਾਂ ਲੱਖਾਂ ਬੰਦੇ ਆ ਜਾਣ।
ਜੀ ਜੀ ਜੀ
ਮੈਂ ਇਹ ਗੱਲ ਕਹਿਣੀ ਚਾਹਣਾ ਕਿ ਮੇਰੇ ਪਰਿਵਾਰ ਦੇ ਮੇਰੇ ਵੀਰ, ਮੇਰੇ ਨਾਲ ਪਿਆਰ ਕਰਨ ਵਾਲੇ ਇੱਥੇ ਪਹੁੰਚੇ ਆ।
ਜੀ ਜੀ
ਬੜੀ ਦੇਰ ਤੋਂ ਮੈਨੂੰ ਥ੍ਰੈਟ ਆਏ, ਮੇਰੇ ਨਾਲ ਗਨਮੈਨ, ਮੈਂ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ, ਮੇਰੇ ਨਾਲ ਗਨਮੈਨ ਰਹੇ ਆ।
ਜੀ।
ਇੱਥੇ ਮੈਂ ਗੁਰੇਜ਼ ਨਹੀਂ ਕਰਨਾ ਚਾਹੁੰਦਾ।
ਹੂੰ
ਕਈ ਇੱਥੇ ਐਸਐਸਪੀ ਆਏ, ਇਕਬਾਲ ਸਿੰਘ ਲਾਲਪੁਰਾ, ਮੇਰਾ ਉਹਨਾਂ ਨਾਲ ਚਲੋ ਪਿਆਰ ਆ।
ਜੀ।
ਇੱਥੇ ਐਸਐਸਪੀ ਰਹੇ ਕਈ ਹੋਏ, ਮੇਰੇ ਗਨਮੈਨ ਵਾਪਸ ਹੋ ਗਏ ਤੇ ਡੀਆਈਜੀ ਗਰੇਵਾਲ ਉਹਨਾਂ ਨੂੰ ਗਨਮੈਨ ਭੇਜੇ ਸੀ।
ਜੀ ਜੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਬੜੀ ਦੇਰ ਤੋਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਸੱਚ ਤੇ ਹੱਕ ਦੇ ਉਲਟ ਬੋਲਦਾ ਕਿ ਸੱਚ ਬਾਰੇ ਬੋਲਾਂ, ਹੱਕ ਬਾਰੇ ਬੋਲਾਂ, ਭਾਵੇਂ ਕੋਈ ਪੋਲੀਟੀਕਲ ਲੀਡਰ ਵੱਡਾ, ਕੋਈ ਕਿੱਡਾ ਵੀ ਲੀਡਰ ਹੋਵੇ।
ਜੀ। ਜੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਯਾਰ, ਕਪੂਰਥਲੇ ਦੇ ਹਾਲਾਤ ਜੋ ਆ, ਉਹਨਾਂ ਬਾਰੇ ਕੋਈ ਖੁੱਲ੍ਹ ਕੇ ਤੁਸੀਂ ਬੋਲੋ।
ਨਹੀਂ, ਇਸ ਵੇਲੇ ਤੁਹਾਡੇ ਤੇ ਹਮਲਾ ਹੋਇਆ, ਤੁਹਾਨੂੰ ਨਹੀਂ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੂੰ ਇਸ ਵੇਲੇ ਮੌਕੇ ਤੇ ਹੋਣਾ ਚਾਹੀਦਾ ਸੀ?
ਅਜੇ ਉਹਨਾਂ ਨੂੰ ਮੇਰਾ ਖਿਆਲ ਗੱਲ ਨਹੀਂ ਪਤਾ ਲੱਗੀ। ਪ੍ਰਸ਼ਾਸਨ ਜਿਹੜਾ ਉਹਦਾ ਪਹੁੰਚਣਾ ਬਣਦਾ ਸੀ।
ਇਹ ਭਾਸਕਰ ਜੀ, ਹਮਲਾ ਕਿਹੜੇ ਬੰਦੇ ਸੀਗੇ, ਕੀ ਕਾਰਨ ਕੀ?
ਮੈਨੂੰ ਕੋਈ ਨਹੀਂ ਉਹਨਾਂ ਦਾ ਪਤਾ। ਮੈਨੂੰ ਪਹਿਲਾਂ ਥ੍ਰੈਟ ਆਉਂਦੇ ਰਹੇ ਆ। ਮੈਨੂੰ ਕੀ ਪਤਾ, ਮੈਨੂੰ ਉੱਥੇ ਵੀਨਸ ਦੇ ਲਾਗੇ ਲੰਮੇ ਪਾ ਕੇ ਕੁੱਟਿਆ ਗਿਆ, ਮੇਰੇ ਸਿਰ ਤੇ ਵੱਜੀਆਂ।
ਤੁਸੀਂ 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 ਕਿਹੜੀ ਜਗ੍ਹਾ ਤੇ ਬੈਠੇ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਪ੍ਰਧਾਨ ਜੀ, ਤੁਹਾਨੂੰ ਕੋਈ ਥ੍ਰੈਟ ਇੰਨੇ ਚਿਰ ਤੋਂ ਆਣ ਡੇ ਸੀ, ਤੁਹਾਨੂੰ ਕੋਈ ਸਿਕਿਉਰਿਟੀ ਦਿੱਤੀ ਸਰਕਾਰ ਨੇ?
ਕਿੰਨੇ ਬੰਦੇ ਸੀਗੇ ਪ੍ਰਧਾਨ ਜੀ?
ਨਹੀਂ, ਮੈਨੂੰ ਨਹੀਂ ਦਿੱਤੀ।
ਪ੍ਰਧਾਨ ਜੀ, ਕਿੰਨੇ ਬੰਦੇ ਸੀਗੇ?
ਤੁਸੀਂ ਕਿਹੜੀ ਜਗ੍ਹਾ ਤੇ ਬੈਠੇ ਸੀ?
ਇਹ ਤਿੰਨ ਚਾਰ ਬੰਦੇ ਹੋਰ ਸੀਗੇ, ਦੋ ਤਿੰਨ ਬੰਦੇ ਜਿਹੜੇ ਮੈਂ ਪਛਾਣ ਕੇ, ਜਿਹੜੇ ਮੇਰੇ ਸੱਜਣ ਮਿੱਤਰ ਆ।
ਤੁਸੀਂ ਮੌਜੂਦਾ ਕਿਹੜੀ ਜਗ੍ਹਾ ਤੇ ਬੈਠੇ ਸੀ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਅਸੀਂ ਸਰ ਆ ਰਹੇ ਸੀਗੇ ਵੀਨਸ ਦੇ ਸਾਹਮਣੇ, ਅਸੀਂ ਰੁਕੇ, ਇੱਕ ਬੱਚਾ ਸੀਗਾ ਉੱਥੇ, ਮੈਂ ਕਿਹਾ ਬੱਚਾ ਗੱਡੀ ਦੇ ਅੱਗੇ ਆ ਰਿਹਾ, ਪਲੀਜ਼ ਇਹਨੂੰ ਕਾਈਂਡਲੀ ਸਾਈਡ ਤੇ ਕਰ ਦਿਓ। ਉਹ ਬੰਦੇ ਉਤਰੇ ਆ, ਉਹਨਾਂ ਨੇ ਇੱਕਦਮ ਅਟੈਕ ਕਰਤਾ ਵਾ।
ਕਹਿਣ ਦਾ ਮਤਲਬ ਤੁਸੀਂ
ਗਿਲ ਗਏ ਆ। ਪ੍ਰਸ਼ਾਸਨ ਨੇ ਸਾਨੂੰ ਪੂਰਾ ਕੋਆਪਰੇਟ ਕਰਦਾ ਪਿਆ ਔਰ ਗਾਂਹ ਵੀ ਉਹ ਪੂਰਾ ਠੋਕਣਗੇ, ਬਿਠਾ ਲਏ ਉੱਥੇ ਔਰ
ਪੰਜ ਕਿੰਨੇ ਕਿੰਨੇ ਬੰਦੇ ਕਿੰਨੇ ਬੰਦੇ ਰਾਉਂਡ ਅਪ?
ਕਿੰਨੇ ਬੰਦੇ?
ਦੋ ਦੋ ਬੰਦੇ, ਦੋ ਬੰਦੇ।
ਤੁਸੀਂ ਕੋਈ ਪੁੱਛਗਿੱਛ ਦੌਰਾਨ ਕੋਈ ਪਤਾ ਲੱਗਾ ਵੀ ਕਿਸ ਕਰਕੇ ਹੋਇਆ?
ਜਿਹੜਾ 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 ਮੈਨੂੰ ਥ੍ਰੈਟ ਆ, ਮੇਰਾ ਡੀਜੀਪੀ ਲੈਵਲ ਤੱਕ ਮੇਰਾ ਜਾਂਦਾ ਕਿ ਮੈਨੂੰ ਥ੍ਰੈਟ ਆ, ਹੋ ਸਕਦਾ ਇੱਕ ਉਹਦਾ ਪਾਰਟ ਇਹ ਹੋਵੇ।
ਭਾਜੀ, ਇਹਨਾਂ ਨੂੰ ਥ੍ਰੈਟ ਕਾਲਸ।
ਤੁਹਾਡਾ ਨਾਮ ਕੀ ਹੈ ਭਾਜੀ? ਪਹਿਲਾਂ ਨਾਮ ਦੱਸੋ।
ਇਹਨਾਂ ਦੀ ਐਪਲੀਕੇਸ਼ਨ ਲੱਗੀ ਹੋਈ ਆ।
ਤੁਹਾਡਾ ਨਾਮ ਕੀ ਭਾਜੀ? ਆਪਣੇ ਨਾਮ ਦੇ ਅੱਗੇ ਡੈਜ਼ਿਗਨੇਸ਼ਨ ਲਾ ਕੇ ਦੱਸੋ।
ਭਾਈ ਸਮੀਰ ਸ਼ਰਮਾ, ਇਹਨਾਂ ਦਾ ਬ੍ਰਦਰ ਵਾ ਛੋਟਾ। ਇਹਨਾਂ ਨੂੰ ਥ੍ਰੈਟ ਕਾਲਸ ਪਹਿਲਾਂ ਆਉਂਦੀਆਂ ਰਹੀਆਂ ਵਾ।
ਆਉਂਦੀਆਂ ਰਹੀਆਂ।
ਡੀਜੀਪੀ ਸਾਹਿਬ ਕੋਲ ਇਹਨਾਂ ਦੀ ਐਪਲੀਕੇਸ਼ਨ ਲੱਗੀ ਹੋਈ ਆ।
ਤੁਸੀਂ- ਹਾਂ। ਠੀਕ ਆ।
ਇਸ ਮੁਤਾਬਿਕ।
ਮਤਲਬ ਡੀਜੀਪੀ ਸਾਹਿਬ ਨੇ ਥ੍ਰੈਟ ਕਾਲ ਜਿਹੜੀਆਂ ਆਈਆਂ, ਉਹਦੇ ਬਿਹਾਫ ਤੇ ਇਹਨਾਂ ਨੂੰ ਕੋਈ ਗਨਮੈਨ ਨਹੀਂ ਦਿੱਤਾ?
ਭਾਜੀ, ਉਸ ਸੰਬੰਧੀ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਹੋਈ ਆ।
ਜੀ।
ਠੀਕ ਹੈ ਜੀ।
S S P ਕਿਹੜਿਆਂ ਨੇ ਕੀਤੀ?
ਹੁਣ ਦੇਖਦੇ ਹਾਂ ਪ੍ਰਸ਼ਾਸਨ ਕੀ ਕਰ ਰਿਹਾ ਵਾ।
ਮੌਜੂਦਾ
ਸਾਨੂੰ ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ ਵਾ, ਸਾਨੂੰ ਇਨਸਾਫ ਮਿਲੂਗਾ। ਸਾਡੇ ਭਾਜੀ ਇੱਕ ਨੇਕ ਦਿਲ ਇਨਸਾਨ ਵਾ, ਕਦੀ ਕਿਸੇ ਨਾਲ ਕੁਝ ਵਿਗਾੜਿਆ ਨਹੀਂ, ਪਰ ਅੱਜ ਸਾਨੂੰ ਬਹੁਤ ਦੁੱਖ ਦਿਲ ਨਾਲ ਕਹਿਣਾ ਪੈ ਰਿਹਾ ਵਾ, ਜੋ ਇਹ
ਜੀ।
ਡਰਾਈਵਰ ਦੇ ਬੰਦੇ ਨੇ।
ਜਿਹੜੀ ਇਹ ਹਰਕਤ ਹੋਈ ਆ, ਇਹ ਕਰਨੀ ਹੋਣੀ ਚਾਹੀਦੀ।
ਦੇਖੋ, ਮੇਰੇ ਕੋਲ ਵੈਪਨ ਸੀ, ਪਰ ਮੈਂ ਵੈਪਨ ਨੂੰ ਯੂਜ਼ ਨਹੀਂ ਕਰਨਾ ਚਾਹੁੰਦਾ ਸੀ। ਰੀਜ਼ਨ ਕਿ ਹੋ ਸਕਦਾ ਬੰਦੇ ਕੌਣ ਨੇ, ਕਿ ਕੀ ਚੱਕਰ ਹੈ। ਮੈਂ ਉਹਦੇ ਵਿੱਚ ਪੂਰਾ ਓਪਰੇਟ ਹੀ ਕੀਤਾ। ਉਹਨਾਂ ਨੇ ਮੈਨੂੰ ਥ੍ਰੈਟ ਕਰਕੇ ਮੇਰੇ ਸੱਟਾਂ ਮਾਰੀਆਂ, ਪਰ ਮੈਂ ਕਹਿੰਦਾ ਇਹਦੇ ਉੱਤੇ ਦੇਸ਼ ਧਰੋਹ ਦਾ ਪਰਚਾ ਦਰਜ ਨਾ ਹੋਇਆ ਤੇ ਮੇਰਾ ਖਿਆਲ ਪੂਰੇ ਪੰਜਾਬ ਦੇ ਵਿੱਚ ਐਡੀਸ਼ਨ ਚੱਲੂ।
ਸਾਨੂੰ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਸ਼ਹੀਦ ਭਗਤ ਸਿੰਘ ਚੌਂਕ ਦੇ ਲਾਗੇ ਲਾਲੀ ਭਾਸਕਰ ਜੀ ਤੇ ਕਿਸੇ ਨੇ ਹਮਲਾ ਕੀਤਾ ਹੈ ਤੇ ਅਸੀਂ ਮੌਕੇ ਤੇ ਉੱਥੇ ਪਹੁੰਚੇ ਹਾਂ ਤੇ ਉੱਥੋਂ ਜਿਹੜੇ ਹਮਲਾਵਰ ਦੋ ਨੌਜਵਾਨਾਂ ਨੂੰ ਤੇ ਮੌਕੇ ਤੋਂ ਹੀ ਰਾਉਂਡ ਅਪ ਕਰ ਲਿਆ ਗਿਆ। ਜਿਨ੍ਹਾਂ ਨੇ ਵੀ ਇਹ ਸੱਟਾਂ ਮਾਰੀਆਂ, ਉਹਨਾਂ ਦੇ ਖਿਲਾਫ ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਕੀਤੀ।
ਹਲਕਾ ਸੁਲਤਾਨਪੁਰ ਲੋਧੀ ਤੋਂ ਆਮ ਆਦਮੀ ਪਾਰਟੀ ਦੇ ਸੱਜਣ ਸਿੰਘ ਚੀਮਾ ਵੱਲੋਂ ਸੁਲਤਾਨਪੁਰ ਲੋਧੀ ਦੀਆਂ ਦਾਣਾ ਮੰਡੀਆਂ 'ਚ ਝੋਨੇ ਦੀ ਖਰੀਦ ਸ਼ੁਰੂ ਕਰਵਾਈ ਗਈ ਅਤੇ ਨਾਲ ਹੀ ਖਰੀਦ ਦੇ ਪ੍ਰਬੰਧਾਂ ਬਾਰੇ ਖੁਰਾਕ ਸਪਲਾਈ ਮੰਡੀ ਬੋਰਡ ਤੇ ਖਰੀਦ ਏਜੰਸੀਆਂ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਜਾਇਜ਼ਾ ਲਿਆ। ਸੱਜਣ ਚੀਮਾ ਨੇ ਅਧਿਕਾਰੀਆਂ ਨੂੰ ਕਿਹਾ ਕਿ ਸੁਚਾਰੂ ਖਰੀਦ ਲਈ ਨਿੱਜੀ ਤੌਰ ਤੇ ਮੰਡੀਆਂ ਦਾ ਲਗਾਤਾਰ ਦੌਰਾ ਕਰਨ ਤਾਂ ਜੋ ਕਿਸਾਨਾਂ, ਆੜ੍ਹਤੀਆਂ ਤੇ ਲੇਬਰ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਸੱਜਣ ਚੀਮਾ ਨੇ ਸਪਸ਼ਟ ਕੀਤਾ ਕਿ ਦਾਣਾ ਮੰਡੀਆਂ ਵਿੱਚ ਝੋਨੇ ਦੀ ਖਰੀਦ ਦੌਰਾਨ ਕਿਸਾਨਾਂ ਦੀ ਕਿਸੇ ਕਿਸਮ ਦੀ ਵੀ ਲੁੱਟ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਬੜਾ ਅ, ਕਾਫੀ ਝੋਨਾ ਜਿਹੜਾ ਹੈ ਅੱਜ ਆਉਣ ਲੱਗ ਗਿਆ ਹੈ ਮੰਡੀ ਦੇ ਵਿੱਚ। ਅੱਜ ਮੀਟਿੰਗ ਕੀਤੀ ਹੈ ਆੜ੍ਹਤੀ ਸਾਹਿਬਾਨਾਂ ਨਾਲ ਤੇ ਅ, ਜਿਹੜੇ ਆਫੀਸਰ ਸਾਹਿਬਾਨ ਨੇ। ਪਿਛਲੇ ਸਾਲ ਬੜੀ ਇੱਥੇ ਗੜਬੜ ਹੋਈ ਸੀਗੀ ਔਰ ਉਹ ਇੰਤਜ਼ਾਮ ਜਿਹੜੇ ਨੇ ਐਤਕਾਂ ਪੂਰੇ ਕਰ ਲਏ ਗਏ। ਕਮੇਟੀ ਬਣਾਤੀ ਹੈ, ਕਿਸੇ ਵੀ ਕਿਸਾਨ ਦੀ ਬਲੈਕਮੇਲਿੰਗ ਨਹੀਂ ਹੋਣ ਦਿਆਂਗੇ ਔਰ ਕਿਸੇ ਆੜ੍ਹਤੀਏ ਨੂੰ ਵੀ ਨਹੀਂ ਤੰਗ ਹੋਣ ਦਿਆਂਗੇ। ਅਸੀਂ ਬਿਲਕੁਲ ਵਧੀਆ ਇੰਤਜ਼ਾਮ ਜਿਹੜੇ ਨੇ ਇਸ ਟਾਈਮ ਕੀਤੇ ਨੇ। ਜਿਹੜੀਆਂ ਪ੍ਰੋਬਲਮਸ ਆ ਸਕਦੀਆਂ ਨੇ, ਉਹ ਅੱਜ ਡਿਸਕਸ ਕੀਤੀਆਂ ਨੇ। ਆਫੀਸਰ ਸਾਹਿਬਾਨ ਨੂੰ ਵੀ ਪੁੱਛਿਆ ਵੀ ਤੁਸੀਂ ਤੁਹਾਡੀਆਂ ਜੋ ਪ੍ਰੋਬਲਮ ਨੇ ਅੱਜ ਦੱਸੋ ਸਾਨੂੰ। ਸੋ ਇਸ ਕਰਕੇ ਨਹੀਂ ਤੇ ਲਾਸਟ ਤੇ ਆਣ ਕੇ ਇੱਕ ਦੂਜੇ ਦੇ ਉੱਤੇ ਭਾਂਡਾ ਫੋੜੀ ਜਾਂਦੇ ਰਹਿੰਦੇ ਆ, ਤੇ ਉਹ ਕੰਮ ਪਿਛਲੀ ਵਾਰ ਵਾਲਾ ਐਤਕਾਂ ਬਿਲਕੁਲ ਨਹੀਂ ਹੋਣ ਦਿਆਂਗੇ। ਕਿਸੇ ਵੀ ਕਿਸਾਨ ਦੀ ਲੁੱਟ ਨਹੀਂ ਹੋਣ ਦਿਆਂਗੇ। ਅਜੇ ਪਹਿਲੀ ਇਨਕੁਆਇਰੀ ਚੱਲ ਰਹੀ ਹੈ ਪਿਛਲੇ ਸਾਲ ਦੀ, ਤੇ ਜੇ ਕਿਤੇ ਕਿਸੇ ਨੇ ਗੜਬੜ ਕੀਤੀ ਤੇ ਉਹ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।
ਕਿਹੜੇ ਕਿਹੜੇ ਪ੍ਰਬੰਧ ਕੀਤੇ ਜਾ ਰਹੇ ਆ, ਅਗਾਊਂ ਪ੍ਰਬੰਧ ਜਿਹੜੇ ਹੁੰਦੇ ਸੀ ਜਿੰਦਾ?
ਇੱਕ ਤੇ ਹੁੰਦੇ ਜਨਰਲ ਜਾਂ ਪ੍ਰਬੰਧ ਜਿਹੜੇ ਆ ਕਿ ਲਾਈਟ, ਸਿਟਿੰਗ ਅਰੇਂਜਮੈਂਟ, ਸਾਰਾ ਕੁਝ ਸਫਾ ਸਾਫ ਸਫਾਈ, ਉਹ ਤੇ ਰੂਟੀਨ ਦੇ ਜਿਹੜੇ ਹਰ ਸਾਲ ਕਰਦੇ ਆ, ਇੱਕ ਤੇ ਉਹ ਨੇ। ਔਰ ਦੂਸਰੇ ਜਿਹੜੇ ਹੈਗੇ ਨੇ ਵੀ ਜਿੱਦਾਂ ਪਿਛਲੀ ਵਾਰੀ ਦਿੱਕਤ ਆਈ ਹੈ, ਉਹਦੇ ਲਈ ਅਸੀਂ ਕਿਸਾਨ ਵੀਰਾਂ ਨੂੰ ਵੀ ਜਿਹੜਾ ਉਹ ਸਾਰੇ ਪਿੰਡਾਂ ਦੇ ਵਿੱਚ ਸੁਨੇਹੇ ਭੇਜ ਕੇ ਕਿ ਮੋਇਸਚਰ ਠੀਕ ਹੋਵੇ ਤਾਂ ਕਿ ਦਿੱਕਤ ਕੋਈ ਨਾ ਆਵੇ, ਲਿਫਟਿੰਗ ਜਿਹੜੀ ਹੈ ਉਹ ਪ੍ਰੋਪਰ ਹੋਵੇ। ਪਲੱਸ ਜਿਹੜੇ ਆਫੀਸਰ ਸਾਹਿਬਾਨਾਂ ਨੂੰ ਕਹਤਾ ਵੀ ਇੱਥੇ ਪ੍ਰੋਪਰ ਲਿਫਟਿੰਗ ਹੋਵੇ, ਕਿਸੇ ਵੀ ਖਜਾ ਜਿਹੜਾ ਕਿਸਾਨ ਹੈ ਉਹਦੀ ਫਸਲ ਇਹ ਨਾ ਹੋਵੇ ਵੀ ਪਈ ਹੈ ਤੇ ਉਹ ਖੱਜਲ ਖੁਆਰ ਹੋ ਰਿਹਾ, ਕੋਈ ਮੋਇਸਚਰ ਦਾ ਚੱਕਰ ਹੈ, ਕੋਈ ਹੈ। ਉਹਦੇ ਵਾਸਤੇ ਮੈਂ ਇੱਕ ਕਮੇਟੀ ਬਣਾਤੀ ਹੈ ਆਪਣੀ ਪਾਰਟੀ ਦੀ, ਗਿਆਰਾਂ ਮੈਂਬਰੀ ਕਮੇਟੀ ਬਣਾਤੀ ਹੈ, ਜਿਹੜੀ ਕਿ ਹਰ ਟਾਈਮ ਇੱਥੇ ਹਾਜ਼ਰ ਰਹੂਗੀ, ਸਾਰਿਆਂ ਨੂੰ ਦੁੱਖ ਤਕਲੀਫਾਂ ਪੁੱਛਦੀ ਰਹੂਗੀ, ਸਾਰੇ ਆਫੀਸਰਸ ਨਾਲ ਤਾਲਮੇਲ ਰੱਖੂਗੀ, ਮੇਰੇ ਨਾਲ ਤਾਲਮੇਲ ਰੱਖੂਗੀ, ਤੇ ਕੋਈ ਵੀ ਦਿੱਕਤ ਆਉਂਦੀ ਹੈ ਤੇ ਅਸੀਂ ਉਸੇ ਵੇਲੇ ਹੱਲ ਕਰਾਂਗੇ।
ਮੋਗਾ ਦੇ ਵ੍ਰਿਧ ਆਸ਼ਰਮ ਵਿੱਚ ਭਾਜਪਾ ਵਰਕਰਾਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਪਚੱਤਰਵਾਂ ਜਨਮ ਦਿਨ ਮਨਾਇਆ ਗਿਆ। ਇਸ ਮੌਕੇ ਬਜ਼ੁਰਗਾਂ ਨੂੰ ਆਰਥਿਕ ਸਹਾਇਤਾ ਤੇ ਨਵੇਂ ਕੱਪੜੇ ਵੰਡੇ ਗਏ ਤੇ ਮੋਦੀ ਜੀ ਦੀ ਲੰਬੀ ਉਮਰ ਲਈ ਅਰਦਾਸ ਕੀਤੀ ਗਈ। ਇਹ ਸਮਾਗਮ ਮੋਗਾ ਦੇ ਸਾਬਕਾ ਭਾਜਪਾ ਜ਼ਿਲ੍ਹਾ ਪ੍ਰਧਾਨ ਅਤੇ Punjab Bhajpa working committee member doctor Shimant Garg ਵੱਲੋਂ ਆਯੋਜਿਤ ਕੀਤਾ ਗਿਆ। ਡਾਕਟਰ ਗਰਗ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਮੌਕੇ ਮੋਗਾ ਜ਼ਿਲ੍ਹੇ ਵਿੱਚ ਪਖਵਾੜਾ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਖੂਨਦਾਨ ਕੈਂਪ, ਸਫਾਈ ਮੁਹਿੰਮ ਅਤੇ ਲੋਕਾਂ ਦੀ ਸੇਵਾ ਲਈ ਮੈਡੀਕਲ ਕੈਂਪ ਲਗਾਏ ਗਏ ਹਨ।
ਅੱਜ ਸਾਡੇ ਭਾਰਤ ਦੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ ਅੱਜ ਪਚੱਤਰਵਾਂ ਜਨਮ ਦਿਵਸ ਹੈ, ਜਿਹੜਾ ਕਿ ਇੱਕ ਸੇਵਾ ਪਖਵਾੜੇ ਦੇ ਰੂਪ 'ਚ ਮਨਾਇਆ ਜਾਂਦਾ ਹੈ। ਸੇਵਾ ਪਖਵਾੜਾ ਸਤਾਰਾਂ ਸਤੰਬਰ ਉਹਨਾਂ ਦੇ ਜਨਮ ਦਿਨ ਵਾਲੇ ਦਿਨ ਤੋਂ ਸ਼ੁਰੂ ਹੋ ਕੇ ਚੌਦਾਂ ਦਿਨ ਤੱਕ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਡਿਫਰੈਂਟ ਡਿਫਰੈਂਟ ਸੇਵਾ ਦੇ ਕਾਰਜਕ੍ਰਮ ਕੀਤੇ ਜਾਂਦੇ, ਜਿਹਦੇ ਵਿੱਚ ਸਤਾਰਾਂ ਤਰੀਕ ਸਤੰਬਰ ਨੂੰ ਬਲੱਡ ਡੋਨੇਸ਼ਨ ਕੈਂਪ ਤੋਂ ਸ਼ੁਰੂ ਹੁੰਦਾ। ਉਹਦੇ ਵਿੱਚ ਇੱਕ ਦਿਨ, ਉਸ ਤੋਂ ਬਾਅਦ ਕਿਸੇ ਦਿਨ ਸਫਾਈ ਅਭਿਆਨ ਕੀਤਾ ਜਾਂਦਾ ਹੈ, ਮੰਦਿਰ 'ਚ, ਗੁਰਦੁਆਰੇ 'ਚ, ਬਿਰਧ ਆਸ਼ਰਮ, ਸਕੂਲ 'ਚ, ਸਰਕਾਰੀ ਹਸਪਤਾਲਾਂ 'ਚ, ਕੋਈ ਵੀ ਪਬਲਿਕ ਪਲੇਸ ਹੈਗੀ, ਉਹਦੇ ਵਿੱਚ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਇੱਕ ਰੁੱਖ ਮਾਂ ਦੇ ਨਾਮ ਦੇ ਨਾਮ ਨਾਲ ਜਿਹੜੀ ਮੁਹਿੰਮ ਪਿਛਲੇ ਗਿਆਰਾਂ ਸਾਲ ਤੋਂ ਚੱਲਦੀ ਪਈ ਹੈ, ਉਹ ਵੀ ਸੇਵਾ ਪਖਵਾੜੇ ਦੇ ਰੂਪ 'ਚ ਮਨਾਉਂਦੇ ਹੈ, ਤਾਂ ਕਿ ਹਰ ਇਨਸਾਨ ਅਗਰ ਇੱਕ ਪੇੜ ਲਗਾਏ, ਉਹ ਵੀ ਆਪਣੇ ਆਪਣੀ ਮਾਂ ਦੇ ਨਾਮ ਦਾ ਪੇੜ ਲਗਾਏ, ਜਿਹਦੇ ਵਿੱਚ ਉਹ ਕੱਲਾ ਬੂਟਾ ਕੱਲਾ ਬੂਟਾ ਹੀ ਨਹੀਂ ਅ, ਲ- ਦਿਖਾਉਣ ਲਈ ਨਹੀਂ ਲਗਾਉਣਾ ਹੈਗਾ, ਉਹਨੂੰ ਵੱਧਦੇ ਹੋਏ, ਫੁੱਲਦੇ ਹੋਏ, ਇੱਕ ਬੜਾ ਵ੍ਰਿਕਸ਼ ਬਣਦੇ ਹੋਏ ਤੁਸੀਂ ਉਹਦੀ ਦੇਖ ਰੇਖ ਕਰਨੀ ਹੈ। ਤਾਂ ਹੀ ਉਸ ਅਭਿਆਨ ਦਾ ਨਾਮ ਇੱਕ ਰੁੱਖ ਮਾਂ ਦੇ ਨਾਮ, ਤਾਂ ਕਿ ਅਗਰ ਮਾਂ ਦਾ ਨਾਮ ਉਹਨੂੰ ਦਿੱਤਾ ਹੈ ਤੇ ਤੁਸੀਂ ਉਹਦਾ ਖਿਆਲ ਵੀ ਕਰਨਾ ਹੈ, ਕੇਅਰ ਵੀ ਕਰਨੀ ਹੈ ਤੇ ਉਹਨੂੰ ਇੱਕ ਬੜਾ ਦਰਖਤ ਬਣਦੇ ਹੋਏ ਵੀ ਤੁਸੀਂ ਦੇਖੋ, ਉਹ ਵੀ ਸੇਵਾ ਪਖਵਾੜੇ ਦੇ ਰੂਪ ਚ ਆਉਂਦਾ ਹੈ। ਮੈਡੀਕਲ ਕੈਂਪਸ ਲਗਾਉਣਾ, ਲੋਕਾਂ ਦੀ ਸੇਵਾ ਕਰਨਾ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ ਉਹਨੂੰ ਪੂਰਾ ਕਰਨਾ, ਆ ਇੱਕ ਸੇਵਾ ਪਖਵਾੜੇ ਦੇ ਰੂਪ 'ਚ ਮਨਾਇਆ ਜਾਂਦਾ ਹੈ। ਆਹ ਚੀਜ਼ਾਂ ਸਾਨੂੰ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਤੋਂ ਹੀ ਸਿੱਖਣ ਨੂੰ ਮਿਲੀ ਹੈ। ਨਹੀਂ ਤਾਂ ਸਕੂਲਾਂ 'ਚ ਗੁਲਾਬ ਲਗਾ ਕੇ ਚਿਲਡਰਨਸ ਡੇ ਦੇ ਨਾਮ ਤੇ ਬਣਾਇਆ ਜਾਂਦਾ ਸੀਗਾ। ਆ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਬਾਲ ਦਿਵਸ ਦੇ ਰੂਪ 'ਚ ਜਿਹੜਾ ਬਾਲ ਦਿਵਸ ਬਣਾਇਆ, ਅਸਲੀ ਬਾਲ ਦਿਵਸ ਚਿਲਡਰਨਸ ਡੇ ਤਾਂ ਹੁਣ ਉਹਨਾਂ ਨੇ ਘੋਸ਼ਿਤ ਕੀਤਾ ਹੈ ਦਸੰਬਰ 'ਚ, ਜਿਹੜਾ ਕਿ ਸਾਡਾ ਸਦੀਆਂ ਤੋਂ ਕਦੋਂ ਤੋਂ ਅਪੇਕਸ਼ਿਤ ਹੋਣਾ ਚਾਹੀਦਾ ਸੀਗਾ, ਪਰ ਇਹਨਾਂ ਨੇ ਆਉਣ ਤੋਂ ਬਾਅਦ ਰੂਟ ਨਾਲ, ਜ਼ਮੀਨ ਨਾਲ, ਮਿੱਟੀ ਨਾਲ, ਭਾਰਤ ਨਾਲ ਜੁੜੇ ਹੋਏ ਸਾਡੇ ਜਿਹੜੇ ਪ੍ਰਧਾਨ ਮੰਤਰੀ ਜੀ ਹੈਗੇ ਹੈ, ਉਹਨਾਂ ਦੀ ਜਿਹੜੀ ਸੋਚ ਹੈਗੀ ਹੈ ਕਿ ਤੁਸੀਂ ਆਖਰੀ ਲਾਈਨ 'ਚ ਆਖਰੀ ਇਨਸਾਨ ਤੱਕ ਪਹੁੰਚਣ ਦੀ ਕੋਸ਼ਿਸ਼ ਕਰੋ। ਅੱਜ ਉਸੇ ਰੂਪ 'ਚ ਜਿਵੇਂ ਅਸੀਂ ਸਾਰੇ ਆਪਣੀਆਂ ਮਾਂ ਨਾਲ ਬਹੁਤ ਜ਼ਿਆਦਾ ਅਟੈਚ ਹੈ, ਅੱਜ ਮੇਰੇ ਨਾਲ ਮੇਰੀ ਟੀਮ 'ਚ ਉਮਾ ਜੀ, ਉਮਾਕਾਂਤ ਜੀ ਆਏ ਹੈ, ਮੁਕੇਸ਼ ਜੀ ਆਏ ਹੈ, ਅਹ ਮੇਰੇ ਨਾਲ ਸ਼ਸ਼ੀਕਾਂਤ ਜੀ ਹੈ, ਭੁਪਿੰਦਰ ਹੈ, ਸੁਰਿੰਦਰ, ਸਾਰੇ ਅੱਜ ਅਸੀਂ ਆਪਣੀਆਂ ਮਾਂ ਨਾਲ ਬਹੁਤ ਜ਼ਿਆਦਾ ਅਟੈਚ ਹੈ। ਉਵੇਂ ਮੋਦੀ ਜੀ ਵੀ ਆਪਣੇ ਮਦਰ ਨਾਲ ਬਹੁਤ ਜ਼ਿਆਦਾ ਅਟੈਚ ਸੀਗੇ।
ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਵਿੱਚ ਬਿਆਸ ਦਰਿਆ ਦੇ ਵਿੱਚ ਆਏ ਤੂਫਾਨ ਦੇ ਕਾਰਨ ਹੜ੍ਹਾਂ ਨਾਲ ਜਿੱਥੇ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਗਈ, ਉੱਥੇ ਆਲੀ ਕਲਾ ਵਿੱਚ ਬੰਨ ਟੁੱਟਣ ਨਾਲ ਪੰਦਰਾਂ ਤੋਂ ਸੋਲਾਂ ਏਕੜ ਫਸਲ ਬਰਬਾਦ ਹੋ ਗਈ, ਜਿਸ ਤੋਂ ਪਰੇਸ਼ਾਨ ਹੋ ਕੇ ਕਿਸਾਨ ਨੇ ਜ਼ਹਿਰੀਲਾ ਪਦਾਰਥ ਖਾ ਕੇ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ। ਜ਼ਿਕਰਯੋਗ ਹੈ ਕਿ ਕਿਸਾਨ ਕੁਝ ਦਿਨਾਂ ਤੋਂ ਮਾਨਸਿਕ ਤਣਾਅ ਵਿੱਚ ਸੀ। ਪਰਿਵਾਰ ਦਾ ਕਹਿਣਾ ਹੈ ਕਿ ਪਸ਼ੂ ਵੀ ਭੁੱਖ ਨਾਲ ਮਰ ਰਹੇ ਹਨ ਤੇ ਕਿਸਾਨ ਤੇ ਪੰਦਰਾਂ ਲੱਖ ਦਾ ਕਰਜ਼ਾ ਵੀ। ਪਿੰਡ ਵਾਲਿਆਂ ਨੇ ਅਪੀਲ ਕੀਤੀ ਹੈ ਕਿ ਉਹ ਇਸ ਕਿਸਾਨ ਦੀ ਮਦਦ ਜ਼ਰੂਰ ਕਰਨ।
ਬੜਾ ਝੋਨੇ ਦੀ ਕਰ ਗਿਆ ਜੀ, ਝੋਨਾ ਮਰ ਗਿਆ। ਝੋਨੇ ਤੋਂ ਬਾਅਦ ਏਦਾਂ ਦੋ ਤਿੰਨ ਦਿਨ ਪਹਿਲੋਂ ਕਰੀ ਗਿਆ ਤੇ ਹੁਣ ਵੀ ਏਦਾਂ ਹੀ ਕਰੀ ਜਾਂਦਾ।
ਕਿੰਨਾ ਅਹ, ਕਿੰਨੀ ਮਾਲਕੀ ਜ਼ਮੀਨ ਹੈ, ਕਿੰਨੀ ਠੇਕੇ ਤੇ ਹੈ?
ਠੇਕੇ ਤੇ ਹੁਣ ਛੇ ਕਿੱਲੇ ਠੇਕੇ ਤੇ ਵੀ ਆ, ਛੇ ਸੱਤ ਕਿੱਲੇ ਆਪਦੀ ਵੀ ਆ।
ਕਿੰਨੇ ਕਿੰਨੇ ਕਿੱਲੇ ਦੀ ਵਾਹੀ ਕਰਦੇ ਹੋ?
ਪੰਦਰਾਂ ਕਿੱਲੇ ਦੀ ਵਾਹੀ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਸਾਰਾ ਹੀ ਖਤਮ ਹੋ ਗਿਆ ਜੀ, ਉੱਥੇ ਕੱਖ ਵੀ ਨਹੀਂ ਗਾ, ਮੁਸ਼ਕ ਆਉਣ ਡਿਆ।
ਮੇਰਾ ਨਾਮ ਰਛਪਾਲ ਸਿੰਘ ਆ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜੌਂ ਸਕੱਤਰ ਤੇ ਪਿੰਡ ਆਲੀ ਕਲਾਂ। ਤੇ ਸਾਡੇ ਨਾ ਜੀ ਇਸ ਵੀਰ ਨੇ ਜਦੋਂ ਪਾਣੀ ਦਿੱਤਾ ਸੀ ਛੱਬੀ ਤਰੀਕ ਨੂੰ, ਤੇ ਉਹ ਕਾਫੀ ਪਰੇਸ਼ਾਨ ਰਹਿੰਦਾ ਸੀ। ਮਤਲਬ ਘਰ ਦੇ ਦੱਸਣ ਦੇ, ਇਹਦੀ ਮਾਤਾ ਦੱਸਣ ਡਈ ਕਿ ਤਿੰਨ ਚਾਰ ਦਿਨ ਤੋਂ ਇਹਨਾਂ ਨੇ ਰੋਟੀ ਪਾਣੀ ਨਹੀਂ ਖਾਧਾ। ਤੇ ਇਹ ਕਦੇ ਉਹ ਮਤਲਬ ਦਿਮਾਗ ਤੇ ਲੈ ਗਿਆ, ਟੈਨਸ਼ਨ ਲੈ ਗਿਆ ਕਿ ਯਾਰ ਨੁਕਸਾਨ ਬਹੁਤ ਹੋ ਗਿਆ, ਕੁਝ ਜ਼ਮੀਨ ਠੇਕੇ ਤੇ ਸੀ, ਉਹਦੇ ਕੋਲ ਦਸ ਪੰਦਰਾਂ ਲੱਖ ਰੁਪਈਆ ਕਰਜ਼ਾ ਵੀ ਸਿਰ ਲਿਮਟਾਂ ਲੁਮਟਾਂ ਸੀ, ਤੇ ਟੈਨਸ਼ਨ ਲੈ ਗਿਆ ਤੇ ਉਹਦੇ ਮਤਲਬ ਇਹਨੇ ਗਮ ਦੇ ਵਿੱਚ ਹੀ ਜਿਹੜਾ ਵਾ ਦਵਾਈ ਪੀ ਲਈ ਆ, ਤੇ ਉਹ ਮਤਲਬ ਪਰੇਸ਼ਾਨੀ ਦੇ ਵਿੱਚ ਹੀ ਆਣ ਕੇ ਤੇ ਇਹਨੇ ਦਵਾਈ ਪੀ ਲਈ ਆ ਜੀ।
ਕੋਈ ਹਾਲਾਤ ਕਿੱਦਾਂ ਦੇ ਨੇ ਕਿਸਾਨ ਦੇ ਇਸ?
ਹੁਣ ਥੋੜਾ ਜਿਹਾ ਅੱਗੇ ਨਾਲੋਂ ਕੁਝ ਠੀਕ ਆ ਜੀ, ਪਰ ਹੈ ਤੇ ਇੱਥੇ ਆਈਸੀਯੂ ਦੇ ਵਿੱਚ ਹੀ ਆ ਤੇ ਮਤਲਬ ਅਹ, ਇਹ ਆ ਕਿ ਥੋੜਾ ਜਿਹਾ ਅੱਗੇ ਨਾਲੋਂ ਕੋਈ ਕਾਫੀ ਫਰਕ ਪਿਆ ਵਾ। ਤੇ ਅਸੀਂ ਅਪੀਲ ਕਰਦੇ ਆ ਸੰਸਥਾਵਾਂ ਨੂੰ, ਜਿੱਦਾਂ ਖਾਲਸਾ ਏਡ ਹੋ ਗਈ ਜਾਂ ਹੋਰ ਸੰਸਥਾਵਾਂ, ਹੋਰ ਜਿੰਨੀਆਂ ਸੰਸਥਾਵਾਂ ਜਿਹੜੀਆਂ ਵਾ ਆਪਣੇ ਕੰਮ ਕਰਦੀਆਂ, ਕਿ ਉਹ ਇਸ ਵੀਰ ਦੀ ਬਾਂਹ ਫੜਨ, ਕਿਉਂਕਿ ਇਹ ਪਰੇਸ਼ਾਨੀ ਆ ਬਹੁਤ, ਦਵ- ਅਹ ਮਤਲਬ ਪਾਣੀ ਆਉਣ ਦੇ, ਹੜ੍ਹ ਆਉਣ ਦੇ ਕਾਰਨ ਜਿਹੜਾ ਇਹ ਵੀਰ ਪਰੇਸ਼ਾਨ ਹੋ ਕੇ ਇਹਨੇ ਦਵਾਈ ਪੀਤੀ ਆ। ਤੇ ਸੰਸਥਾਵਾਂ ਸੰਸਥਾਵਾਂ ਨੂੰ ਬੇਨਤੀ ਹੈ ਕਿ ਅੱਗੇ ਆਣ ਕੇ ਇਸ ਵੀਰ ਦਾ ਜਿਹੜਾ ਵਾ ਆਪਾਂ ਕੁਛ ਨਾ ਕੁਛ ਜਿਹੜਾ ਕਰਜ਼ਾ ਵਾ ਉਹ ਹੌਲਾ ਕਰੀਏ ਤੇ ਆਣ ਕੇ ਇਹਨਾਂ ਦੀ ਵੱਡੀ ਮਦਦ ਕਰੀਏ। ਬਹੁਤ ਪਰੇਸ਼ਾਨ ਆ, ਤੁਸੀਂ ਵੇਖ ਹੀ ਸਕਦੇ ਹੋ ਪਿਤਾ ਜੀ ਦੀ ਹਾਲਾਤ ਵੀ ਉਹਨਾਂ ਦੇ ਕਿੱਦਾਂ ਦੇ ਆ ਤੇ ਬਹੁਤ ਪਰੇਸ਼ਾਨ ਰਹਿੰਦੇ ਆ ਤੇ ਮਤਲਬ ਇਹਨਾਂ ਦੀ ਹੈਲਪ ਕਰਨ ਦੀ ਬਹੁਤ ਜੋ- ਲੋੜ ਵਾ ਜਿਹੜੀ ਸੰਸਥਾਵਾਂ ਨੂੰ ਆਪਣੀਆਂ ਨੂੰ।
ਇਹ ਪੇਸ਼ੈਂਟ ਸਾਡੇ ਕੋਲ ਪੋਇਜ਼ਨ ਲੈ ਕੇ ਆਇਆ ਸੀ। ਜਦੋਂ ਆਇਆ ਸੀ ਉਦੋਂ ਅਨਕੌਂਸ਼ੀਅਸ ਸੀ ਤੇ ਲਾਸਟ ਬ੍ਰੈਥ ਤੇ ਸੀਗਾ ਤੇ ਅਸੀਂ ਉਹਨੂੰ ਵੈਂਟੀਲੇਟਰ ਤੇ।
ਸ਼੍ਰੀ ਮੁਕਤਸਰ ਸਾਹਿਬ 'ਚ ਕਿਸਾਨਾਂ ਤੇ ਪੁਲਿਸ ਦਾ ਵੱਡਾ ਐਕਸ਼ਨ। ਵੜਿੰਗ ਟੋਲ ਪਲਾਜ਼ਾ ਤੇ ਚੱਲ ਰਹੇ ਕਿਸਾਨਾਂ ਦੇ ਧਰਨੇ ਨੂੰ ਪੁਲਿਸ ਬਲ ਨੇ ਖਦੇੜਿਆ ਤੇ ਕਿਸਾਨਾਂ ਸਮੇਤ ਪੁਲਿਸ ਨੇ ਟਰੈਕਟਰ, ਟਰਾਲੀਆਂ, ਮੋਟਰਸਾਈਕਲਾਂ ਤੇ ਹੋਰ ਸਮਾਨ ਨੂੰ ਹਿਰਾਸਤ ਵਿੱਚ ਲਿਆ। ਖਨੌਰੀ ਬਾਰਡਰ ਤੇ ਕੁਝ ਮਹੀਨੇ ਪਹਿਲਾਂ ਰਾਤ ਵੇਲੇ ਕਿਸਾਨਾਂ ਤੇ ਹੋਏ ਪੁਲਸੀ ਐਕਸ਼ਨ ਦੇ ਘਟਨਾਕ੍ਰਮ ਨੂੰ ਇੱਕ ਵਾਰ ਫਿਰ ਤੋਂ ਦੁਹਰਾਉਂਦਿਆਂ ਸ਼੍ਰੀ ਮੁਕਤਸਰ ਸਾਹਿਬ ਤੇ ਕੋਟਕਪੁਰਾ ਰੋਡ ਦੇ ਪਿੰਡ ਵੜਿੰਗ ਦੇ ਕੋਲ ਪਲਾਜ਼ਾ ਵਿਖੇ ਕਿਸਾਨਾਂ ਵੱਲੋਂ ਡੇਢ ਸਾਲ ਤੋਂ ਵਧੇਰੇ ਲੰਮੇ ਸਮੇਂ ਤੋਂ ਚਲਾਏ ਜਾ ਰਹੇ ਰੋਸ ਪ੍ਰਦਰਸ਼ਨ ਨੂੰ ਪੁਲਿਸ ਬਲ ਦੀ ਸਹਾਇਤਾ ਨਾਲ ਖਦੇੜ ਦਿੱਤਾ ਗਿਆ।
ਕਿਹੜੇ ਪਿੰਡ ਦੇ ਤੁਸੀਂ?
ਕੌਣ ਜੀ?
ਕਿਹੜੇ ਪਿੰਡ ਦੇ ਰਹਿਣ ਵਾਲੇ?
ਇੱਥੋਂ ਦੇ ਰਹਿਣ ਵਾਲੇ।
ਕਿਸਾਨਾਂ ਦੇ ਨਾਲ ਹੋ?
ਇਹ ਤੂੰ ਨਹੀਂ ਆਖਿਆ ਜੀ ਉੱਥੇ ਪੱਖੇ ਉੱਥੇ ਲੈ ਜਾਓ।
ਇਹ ਤੁਸੀਂ ਕਿਸਾਨਾਂ ਦੇ ਨਾਲ ਹੋ ਜੀ? ਤੇ ਪੱਖਾ ਲੈ ਕਿੱਧਰ ਚੱਲੇ ਹੋ?
ਇਹਨਾਂ ਨੇ ਆਖਿਆ।
ਤੇ ਕਿਹਨੇ ਕਿਹਾ ਸੀ
ਉਹ ਲਾ ਦੇਣਾ ਜੀ, ਲਾ।
ਪ੍ਰਸ਼ਾਸਨ ਜਿਹੜਾ ਇਹਨਾਂ ਦੇ ਮਹੀਨੇ ਜਾਂਦੇ ਸੀ ਟੂਲ ਪਲਾਜ਼ੇ ਤੋਂ, ਸਾਰੇ ਬੰਦ ਹੋ ਚੁੱਕੇ ਆ ਜੀ। ਇਹਨਾਂ ਨੂੰ ਇਹ ਤਕਲੀਫ ਆ। ਇੱਕ ਤਾਂ ਸਾਡੇ ਹੀ ਆ ਜਿਹੜੇ ਪਰਿਵਾਰ ਖੜੇ, ਇਹਨਾਂ ਦੇ ਤਾਂ ਪਰਿਵਾਰਾਂ ਦੇ ਬੰਦੇ ਮਰੇ ਆ ਜੀ। ਇਹਨਾਂ ਨੂੰ ਕਹਿੰਦੇ ਤੁਹਾਨੂੰ ਚੱਕ ਕੇ ਜੇਲ੍ਹ ਚਲ ਜਾਣਾ ਕਿਉਂਕਿ ਤੁਸੀਂ ਟੂਲ ਪਲਾਜ਼ਾ ਕਿਉਂ ਬੰਦ ਕੀਤਾ। ਸਾਰੀ ਜਿਹੜੀ ਆਮ ਜਨਤਾ ਖੁਸ਼ ਆ ਜੀ ਇਸ ਗੱਲ ਤੋਂ ਕਿ ਤੁਸੀਂ ਕਿਸੇ ਵੀ ਗੱਡੀ ਵਾਲੇ ਨੂੰ ਕਢਾ ਕੇ ਕਿਸੇ ਵੀ ਵਹੀਕਲ ਵਾਲੇ ਨੂੰ ਪੁੱਛ ਸਕਦੇ ਹੋ ਵੀ ਕਿਸਾਨਾਂ ਨੇ ਗਲਤ ਕੀਤਾ ਜਾਂ ਸਹੀ ਕੀਤਾ। ਤੇ ਇਹ ਸਾਨੂੰ ਗਲਤ ਕਹਿ ਰਹੇ ਆ ਕਿਉਂਕਿ ਇਹਨਾਂ ਦੇ ਮਹੀਨਾ ਰੁਕੇ ਆ ਤੇ ਇਹਨਾਂ ਦਾ ਪ੍ਰਸ਼ਾਸਨ ਦਾ ਜਿਹੜਾ ਜੋ ਵੀ ਗੁੰਡਾਗਰਦੀ ਦਾ ਨਾਚ ਆ ਤੁਹਾਡੇ ਸਾਹਮਣੇ ਆ ਨੰਗਾ ਜੀ। ਹਜ਼ਾਰ ਬੰਦਾ ਲਿਆ ਕੇ ਘੱਟੋ ਘੱਟ ਪੁਲਿਸ ਦਾ ਜੀ ਇਹਨਾਂ ਨੇ ਮੋਗੇ ਜ਼ਿਲ੍ਹੇ ਦਾ ਜੀ, ਮੁਕਤਸਰ ਜ਼ਿਲ੍ਹੇ ਦਾ ਜੀ, ਦੋ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਲਿਆ ਕੇ ਇੱਥੇ ਖੜੀ ਕਰਤੀ ਹੈ ਜੀ ਸਾਨੂੰ ਚੱਕਣ ਵਾਸਤੇ ਜੀ।
ਮੈਂ ਵੀਰੇ ਡਿਸਟ੍ਰਿਕਟ ਮੋਗਾ, ਪਿੰਡ ਮੇਰਾ ਧੂਰਕੋਟ ਤੇ ਮੈਂ ਜੌਬ ਕਰਦਾ ਬੌਨਵੇਟ ਦੇ ਵਿੱਚ ਜੀ।
ਅਹ ਵੀਰ ਜੀ, ਕਿਸਾਨਾਂ ਨੇ ਟੋਲ ਰੋਕਿਆ ਹੋਇਆ, ਲੋਕਾਂ ਨੂੰ ਕਿੰਨੀ ਕੁ ਸਮੱਸਿਆ?
ਠੀਕ ਹੈ ਨਾ। ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ ਜੀ, ਇਹ ਪ੍ਰਸ਼ਾਸਨ ਨੂੰ ਪਰੇਸ਼ਾਨੀ ਹੈਗੀ ਜਿਹੜੇ ਟੂਲ ਚੁਕਾ ਰਹੇ ਆ ਅੱਗੇ ਤੇ ਧੱਕਾ ਕਰ ਰਹੇ ਇਹਨਾਂ ਨਾਲ, ਸਾਡੇ ਭਰਾਵਾਂ ਨਾਲ, ਠੀਕ ਹੈ ਨਾ।
ਕਿਸਾਨਾਂ ਦੇ ਬੈਠਣ ਦਾ ਕੋਈ ਲੋਕਾਂ ਨੂੰ ਲਾਭ ਹੈ?
ਠੀਕ ਹੈ ਨਾ, ਲੋਕਾਂ ਨੂੰ ਕੋਈ ਪਰੇਸ਼ਾਨੀ, ਇਹਦਾ ਲੋਕਾਂ ਸਾਥ ਦੇ ਰਹੇ ਆ ਜੀ। ਜਿਹੜੇ ਬੰਦੇ ਨੇ ਮਰ ਚੁੱਕੇ ਹੁਣ ਦੱਸ ਰਿਹਾ ਵੀਰ ਜੀ ਵੀ ਸਾਡੇ ਇੱਥੇ ਨੁਕਸਾਨ ਹੋਇਆ ਇਹਨਾਂ, ਠੀਕ ਹੈ ਨਾ, ਉਹਦਾ ਕਰਕੇ ਮਤਲਬ ਇਹ ਖੜੇ ਇੱਥੇ, ਸਾਰਾ ਇਹ ਹੱਕ ਬਣਦਾ ਹਰ ਬੰਦਾ ਸਾਥ ਦੇਣ ਦਾ ਇੱਥੇ, ਠੀਕ ਹੈ ਨਾ।
ਤੁਸੀਂ ਸਹਿਮਤ ਹੋ ਕਿਸਾਨਾਂ ਦੇ ਧਰਨੇ ਨਾਲ?
ਅਸੀਂ ਬਿਲਕੁਲ ਸਹਿਮਤ ਹਾਂ ਜੀ। ਅਸੀਂ ਇਹ ਗੱਡੀ ਰੋਕੀ ਆਪਣੀ, ਡੇਲੀ ਅਸੀਂ ਲੰਘਦੇ ਇੱਥੋਂ, ਅਸੀਂ ਗੱਡੀ ਤਾਂ ਰੋਕੀ ਹੈ ਨਾ, ਸਾਥ ਦੇਣੇ ਖੜੇ ਹਾਂ ਇੱਥੇ, ਠੀਕ ਹੈ ਨਾ।
ਠੀਕ।
ਸਾਡਾ ਕੋਈ ਅਸੀਂ ਲੁਧਿਆਣਾ ਜੌਬ ਕਰ ਰਹੇ ਹਾਂ, ਖੜੇ ਅਸੀਂ ਮੁਕਤਸਰ ਦੇ ਵਿੱਚ ਖੜੇ ਇੱਥੇ ਆ ਕੇ, ਠੀਕ ਹੈ ਨਾ। ਕਿਉਂ ਖੜੇ ਹਾਂ ਅਸੀਂ? ਇਹਨਾਂ ਸਾਥ ਦੇਣ ਦੀ ਖਾਤਰ ਜੀ। ਇਹ ਲੋਕਾਂ ਨੂੰ ਹੱਕ ਬਣਦਾ ਸਾਥ ਦੇਣ ਇੱਥੇ ਆ ਕੇ ਇਹਨਾਂ ਨਾਲ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।